ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਆਪਾਂ ਝੋਟੀ ਸ਼ੁਰੂ ਚੋ ਕੇ ਦਿਖਾਉਣੀ ਹੈਗੀ, 10 11 ਦੇ ਆਸ-ਪਾਸ ਦੁੱਧ ਦੇ ਥੱਲੇ ਤਿਆਰ ਆ। ਪਹਿਲਾਂ ਆਪਾਂ ਤੋਰ ਕੇ ਦਿਖਾਉਂਦੇ ਆ, ਫਿਰ ਚਵਾਈ ਸ਼ੁਰੂ ਕਰਦੇ ਹਾਂ ਜੀ ਆਪਾਂ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ ਤੇ ਲੇਵਾ ਵਗੈਰਾ ਦੇਖੋ ਚੋਣ ਤੋਂ ਪਹਿਲਾਂ ਦਾ, ਤੇ ਪੂਰਾ ਸੋਹਣਾ ਸਾਫ ਸੁਥਰਾ ਲੇਵਾ, ਰਾਜੀ ਸਮੀ ਪਲੀ ਬਹੁਤ ਜ਼ਿਆਦੇ ਆ ਤੇ ਸੂਈ ਸਵਾਈ ਆ। ਹੁਣ ਆਪਾਂ ਚਵਾਈ ਸ਼ੁਰੂ ਕਰਾਂਗੇ, ਧਾਰਾਂ ਮਾਰ ਕੇ ਸਾਰੀ ਆਪਾਂ ਚੋ ਕੇ ਦਿਖਾ ਦਾਂਗੇ। ਸੋ ਚੋਣ ਤੋਂ ਪਹਿਲਾਂ ਤੋਰਾ ਵਗੈਰਾ ਦੇਖ ਸਕਦੇ ਹੋ ਤੇ ਬਾਕੀ ਮੇਨ ਗੱਲ ਚਾਰੂ ਵਗੈਰਾ ਪੂਰੀ ਫੁੱਲ ਆ, ਦੰਦੀਆਂ ਵੜਦੀ ਹੈ ਜਮਾ। ਸੋ ਦੇਖੋ ਲੇਵਾ ਵਗੈਰਾ ਪੂਰਾ ਸੋਹਣਾ ਸਾਫ ਸੁਥਰਾ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਹੁਣ ਆਪਾਂ ਚਵਾਈ ਸ਼ੁਰੂ ਕਰਾਂਗੇ ਇਹਦੀ। ਸੋ ਵੀਰੋ ਖਾਲੀ ਬਾਲਟੀ ਦੇਖ ਸਕਦੇ ਹੋ। ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਸਿੰਦਾ ਸਿੰਘ ਵੀਰੇ।
ਨਾਮ ਸਿੰਦਾ, ਪਿੰਡ ਆ ਗਿਆ ਆਪਣਾ?
ਝਾਲ ਦੇ ਕੋਠੇ ਜੀ।
ਠੀਕ ਹੈ, ਜ਼ਿਲ੍ਹਾ ਬਰਨਾਲਾ ਹਨਾ?
ਜ਼ਿਲ੍ਹਾ ਬਰਨਾਲਾ।
ਨੰਬਰ ਬੋਲ ਜੀ ਆਪਣਾ।
98764 33254।
98764 33200 ਠੀਕ ਹੈ, ਜਿਹੜੇ ਆਪਾਂ ਝੋਟੀ ਚੋਈ ਜਾਂਦੇ ਹਾਂ, ਕਿਹੜਾ ਸੂਆ ਵੀਰੇ ਸੂਈ ਹੈ?
54 ਜੀ। ਇਹ ਦੂਜਾ ਸੂਆ ਜੀ।
ਕਰਦੇ ਚੋਈ ਸ਼ੁਰੂ ਇਹਦੀ। ਤੇ ਬੱਚਾ ਆ ਗਿਆ ਇਹਦੇ ਪਿੱਛੇ ਆਪਣਾ?
ਕੱਟੀ ਜੀ।
ਕੱਟੀ ਆ ਹਨਾ?
ਹਾਂ ਜੀ।
ਦੂਜਾ ਸੂਆ ਸੂਈ, ਆਪਣੇ ਘਰੇ ਸੂਈ ਹੈ?
ਹਾਂ ਜੀ।
ਤੇ ਦੁੱਧ ਕਿੰਨਾ ਕੁ ਹੁਣ ਸਟਾਰਟਿੰਗ ਇਸ ਲਈ?
ਦੁੱਧ ਸਹੀ 11 ਕਿਲੋ ਹੋਵੇ।
ਦੋ ਟਾਈਮ ਚਵਾ ਦਾਂਗੇ?
ਹਾਂ ਜੀ ਹਾਂ।
10 ਤੋਂ ਬਾਹਰ ਨਿਬੜੂਗਾ?
ਹਾਂ ਜੀ, ਚਾਹੇ ਤਿੰਨ ਟਾਈਮ ਚੋਵੇ।
10 ਤੋਂ ਨਹੀਂ ਘਟਦਾ?
ਨੋ ਨੋ।
ਸੋ 5 ਲੀਟਰ ਤੋਂ ਬਾਹਰ ਡੰਗ ਦਾ ਦੁੱਧ ਇਹ ਥੱਲੇ ਹਾਜ਼ਰ ਆ। ਮੰਨ ਕੇ ਚੱਲੇ ਬੱਚੇ ਨੂੰ ਮੂੰਹ ਲਵਾ ਕੇ ਚੰਗਾ ਕੇ 5 ਲੀਟਰ ਮਿਲਣ ਵਾਲਾ ਜਮਾ ਹੈਗਾ ਗਾ। ਤੇ ਚਵਾਈ ਦੀ ਨਰਮਾ ਵੀਰੇ ਜਮਾ?
ਹਾਂ ਜੀ, ਇਹ ਪੋਲੀ ਹੈ ਜਮਾ।
ਸੋ ਚੋਣ ਪਸਮਾ ਦੀ ਦੇਖੋ, ਪੂਰੀ ਸੋਹਣੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ, ਕੱਦ ਕਾਠ ਵੀ ਝੋਟੀ ਦਾ ਚੰਗਾ ਹੈਗਾ ਤੇ ਚਵਾਈ ਦੀ ਨਰਮ ਆ ਜਮਾ। ਤੇ ਹੋ ਗਿਆ ਅੱਜ ਇਹਨੂੰ ਦਿਨ 15 16 ਹਨਾ?
15 16 ਦਿਨ ਹੋ ਗਏ।
ਠੀਕ ਹੈ। ਤੇ ਬਾਕੀ ਚਾਰੂ ਵਗੈਰਾ ਦੇਖੋ ਪੂਰੀ ਫੁੱਲ ਆ ਜਮਾ। ਦੂਜਾ ਸੂਆ ਸੂਈ ਆ, ਸਿੰਗ ਮੂੰਹ ਮੱਥਾ ਵੀ ਚੰਗਾ ਤੇ ਚੋਣ ਪਸਮਾ ਦੇਖੋ ਜਮਾ ਐ ਸਾਫ ਸੁਥਰਾ, ਪੂਰੇ ਗਰਨੇ ਵਰਗੇ ਥਣ ਕੱਟ ਤੇ ਜਮਾ ਇਹਨੇ, ਤੇ ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ। ਤੇ ਦੋ ਟਾਈਮ ਵੀਰੇ ਚਵਾ ਕੇ ਦੇ ਦਾਂਗੇ ਆਪਾਂ ਜਮਾ?
ਹਾਂ ਜੀ ਹਾਂ ਜੀ, ਗਰੰਟੀ, ਤਿੰਨ ਟਾਈਮ ਚੋਵੇ ਅਗਲਾ, ਚਾਰ ਚੋਵੇ।
ਠੀਕ ਹੈ, ਵੀ ਮੰਨ ਲਾ ਵੀ 10 ਲੀਟਰ ਤੋਂ ਨੀ ਦੁੱਧ ਘਟਣ ਦਿੰਦੇ ਆਪਾਂ।
ਨਾ ਨਾ, ਜਮੇ ਨਹੀਂ ਜੀ, ਆਪਾਂ ਝੂਠ ਵੀਡੀਓ ਵਿੱਚ ਝੂਠ ਬੋਲਣਾ।
ਠੀਕ ਹੈ, ਤੇ ਰੇਟ ਇਹਦਾ ਕੀ ਰਹੂਗਾ?
ਰੇਟ 1.10 ਜੀ।
ਮਾਨਤਾਨ?
ਮਾੜਾ ਮੋਟਾ ਹੀ ਹੋ ਜੀ।
ਠੀਕ ਹੈ।
ਹਾਂ ਜੀ।
ਸੋ 1.10 ਦੇ ਵਿੱਚੋਂ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਤੇ 10 ਕੁ ਲੀਟਰ ਦੁੱਧ ਹਾਜ਼ਰ ਆ ਜਮਾਂ ਨੈਟ ਦੇ ਥੱਲੇ। ਤੇ ਬਾਕੀ ਝੋਣ ਦੇਖੋ ਝੋਟੀ ਦਾ, ਕਿਆ ਬਾਤ ਆ, ਪੂਰਾ ਸਾਫ ਸੁਥਰਾ ਤੇ ਪਸਮਾ ਵਗੈਰਾ ਪੂਰਾ ਓਕੇ ਆ। ਬਾਕੀ ਬੱਚਾ ਇਹਦੇ ਪਿੱਛੇ ਆ ਗਈ ਕੱਟੀ, 15 16 ਦਿਨਾਂ ਦੀ ਹੈਗੀ ਆ ਸੂਈ ਵੀ।
ਇਹ ਆਪਾਂ ਘਰ ਦੀ ਆ ਕਿ ਲਿਆਂਦੀ ਆ ਵੀਰੇ ਇਹ?
ਇਹ ਘਰ ਦੀ ਝੋਟੀ ਹੈ ਜੀ।
ਠੀਕ ਆ, ਪਿਛਲੇ ਸੂਏ ਆਪਾਂ ਦੁੱਧ ਪੀਤਾ ਘਰ ਦਾ।
ਹਾਂਜੀ ਹਾਂਜੀ।
ਪਿਛਲੇ ਸੂਏ ਕਿੱਥੇ ਕਿ ਚੱਲੀ ਸੀ ਇਹ?
ਇਹ 10 11 ਕਿਲੋ ਦੁੱਧ ਚੱਲੀ ਸੀ, ਹੁਣ ਮੈਂ ਇਹਦੀ 12 13 ਕਿਲੋ ਦੁੱਧ ਦੇਣ ਤੇ ਉਮੀਦ ਹੈ ਜੀ।
ਬਾਕੀ ਹਾਲੇ ਥੋੜਾ ਮੌਸਮ ਬਹੁਤ ਗਰਮ ਆ ਨਾ।
ਮੌਸਮ ਗਰਮ ਹੈ।
ਠੀਕ ਆ, ਅੰਦਾਜ਼ਾ ਵੀ ਲੀਟਰ ਕੇ ਦੁੱਧ ਵਧਾਉਣ ਦੀ ਹੋਰ ਕਪੈਸਿਟੀ ਇਹਦੀ ਹੈਗੀ ਆ ਵੀ 12 ਕੁ ਲੀਟਰ ਤੇ ਚੱਲੂਗੀ ਹਨਾ।
ਹਾਂਜੀ ਹਾਂਜੀ। ਚੱਲੂ ਆਰਾਮ ਨਾਲ ਜੀ।
ਤੇ ਬਾਕੀ ਕੱਦ ਬੈੱਡ ਪਲੀ ਪੁਲੀ ਓਕੇ ਜਮਾ, ਤੇ ਥਣ ਪੂਰਾ ਮੁੱਠੀ ਵਾਲਾ ਜਮਾ, ਫਿੱਟ ਫੜ ਲੇਵਾ, ਫਿਟਿੰਗ ਵਾਲਾ। 1,10,000 ਰੁਪਏ ਕੀਮਤ ਆ। ਕੋਈ ਨਹੀਂ ਗੱਲ ਵੀ 15 ਦੀ ਦੂ, 14 ਦੇ ਦੂਗੀ, ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਜਾਓ। ਬਹੁਤ ਵੀਰ ਕਹਿੰਦੇ ਅਸੀਂ ਠੱਗੀ ਹੋ ਗਈ, 10 ਦਿੱਤਾ, 8 ਦਿੱਤਾ, ਰੁਪਈਆ 1.5 ਲੱਖ ਲਾਤਾ। ਸੋ ਰੇਟ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਭਾਅ ਸੂਟ ਜਿਹਾ ਕਰਦਾ ਇਹਨੂੰ। ਮਾਨਤਾਨ ਇਹਦੇ ਵਿੱਚ ਹੋ ਜੂ। 1,10,000 ਕੀਮਤ ਆ।
ਤੇ ਵੀਡੀਓ ਦਾ ਮੈਂ ਕੱਲ ਪਾਇਆ ਨਹੀਂ ਰੇਟ ਜੀ, ਪੂਰਾ ਹੀ ਪਾਇਆ।
ਮੰਗਣੇ ਮੈਂ ਇੱਕ 30 ਮੰਗ ਲਈ, 20 ਮੰਗ ਲਈ ਹਨਾ,
ਹੋਰ ਉਹਦਾ ਕੀ ਫਾਇਦਾ? ਬਾਕੀ ਤੁਸੀਂ ਕਹਿੰਦਾ ਮੁੱਲ ਪੂਰਾ ਹੀ ਹੋਵੇ।
ਜਾਇਜ਼ ਗੱਲ ਆ। ਸੋ ਬਾਕੀ ਕੱਟੀ ਪਿੱਛੇ ਆ, ਸੂਈ ਸਵਾਈ ਆ ਜਮਾ। ਤੇ ਸਵੇਰੇ ਕੈ ਵਜੇ ਚੋਈ ਸੀਗੀ ਆਪਾਂ ਜੀ ਇਹ?
ਇਹ ਚੋਈ ਹੋਈ ਬਈ 6:30 ਚੋਈ ਜੀ।
ਠੀਕ ਆ, ਹੁਣ 6:30 ਟਾਈਮ ਹੀ ਹੁਣ ਹੋ ਗਿਆ ਜਮਾ, ਟਾਈਮ ਟੂ ਟਾਈਮ ਆ।
ਹਾਂਜੀ ਹਾਂਜੀ। ਕੁਛ ਦੇ ਹਾਂ ਮੈਂ ਵਾਲੀ ਚੋਦਾ ਨਹੀਂ ਕਿ ਮੇਰੇ ਘਰ ਦੇ ਦੁੱਧ ਪਾਉਣਾ ਹੁੰਦਾ ਜੀ, ਦਿਨੇ ਕੰਮ ਗੇੜਾ ਗੂੜਾ ਦੇ ਕੇ ਕੰਮ ਹੋ ਗਿਆ।
ਠੀਕ ਹੈ, ਠੀਕ ਹੈ, 6:30 ਤੋਂ 6:30 ਮੰਨ ਕੇ ਚੱਲ, ਜਿਹੜਾ ਮਰਜ਼ੀ ਵੀ ਚੋਲੇ ਹਨਾ। ਸੋ ਬਾਕੀ ਦੇਖੀਏ ਨਵਾਂ ਹਾਣਾ ਜਮਾ, ਝੋਟੀ ਆ, ਦੂਜਾ ਸੂਆ,
ਗਰਮੀ ਵਾਲੀ ਹੈ, ਪਸ਼ੂ ਕੀ ਦੁੱਧ ਦੇਣ ਬਈ।
ਜਾਇਜ਼ ਗੱਲ ਆ।
ਇਲਾਕੇ ਚੰਗੀ ਦੀ ਹੈ ਜੀ ਇਹ। ਕਾਲੇ ਵਾਲੀ ਮੰਡੀ ਦੀ ਹਰਿਆਣੇ ਚੋਂ ਉੱਥੋਂ ਲਿਆਏ ਜੀ ਦੋ ਜੀ।
ਅੱਛਾ ਅੱਛਾ, ਪਿਛਲੀ ਵਾਰ ਉੱਥੋਂ ਆਈ ਸੀ।
ਹਾਂ ਜੀ ਹਾਂ। ਇੱਕ ਉਹ ਝੋਟੀ ਪਿਛਲੀ, ਇੱਕ ਆਹ, ਦੋਨੇ ਇਕੱਠੀਆਂ ਲਿਆ ਸੀਗਾ ਜੀ। ਆ ਕੱਟੇ ਦੇ ਨਾਲ ਪਾਉਣੀ ਜੀ ਵੀਡੀਓ, ਕੋਈ ਰੱਖਣ ਵਾਲਾ ਹੋਇਆ ਆਪਾਂ ਉਹਨੂੰ ਦੇ ਦਾਂਗੇ ਮਾੜੀ।
ਇਹ ਕਿਹੜੀ ਮੱਝ ਦਾ?
ਉਹ ਮਗਰਲੀ ਮੱਝ ਦਾ ਜੀ।
ਦਿਖਾ ਦਾਂਗੇ ਜੀ। ਕਿਹੜੇ ਸਾਨ ਦਾ ਬੱਚਾ ਇਹ?
ਇਹ ਬਈ ਯਾਰ ਪਿੱਛੋਂ ਹੀ ਆਏ ਉਹਨਾਂ ਚੰਗੇ ਸਾਹਮਣੇ ਦੱਸਿਆ ਸੀ, ਮੈਂ ਗਲਤ ਕਹਾਂ 16 17 ਕਿਲੋ ਮੈਂ ਨਹੀਂ ਦਿੱਤਾ ਦੁੱਧ।
ਠੀਕ ਹੈ। ਉਹਦਾ ਬੱਚਾ ਮੰਨ ਲਾ ਜੇ ਲੈਣਾ ਕਿ ਵੀ ਦੋ ਨੰਬਰ ਦੇ ਦੇਣ ਨਾਲੋਂ ਵੀ ਪਾਲਣ ਵਾਲਾ ਹੋਇਆ ਤਾਂ ਦੇ ਦਾਂਗੇ ਆਪਾਂ,
ਹਾਂ ਜੀ ਹਾਂ।
ਮਾਲ ਮੁੱਲ 'ਚ ਮਿਲ ਜੂਗਾ।
ਹਾਂ ਜੀ, ਮਾਲ ਮੂਲ ਕੱਟੇ ਨੂੰ ਛੱਡਦਾ ਜੀ, ਹੋਰ ਬਹੁਤ ਹੈ ਜੀ।
ਛੱਡ ਦੀ ਮਾੜਾ ਜਿਹਾ ਕੋਈ। ਸੋ ਉਹ ਦੁੱਧ ਦੇਖੋ, ਇੱਕ ਥਾਂ ਤਾਂ ਪੂਰਾ ਛੱਡਿਆ ਗਿਆ ਤੇ ਬਾਕੀ 5 ਲੀਟਰ ਦੁੱਧ ਜਿਹੜਾ ਮਰਜ਼ੀ ਬੰਦਾ ਮਿਣ ਕੇ ਲੈ ਜੇ, ਹਨਾ। ਤੇ ਇੱਕ 10 ਦੇ ਵਿੱਚੋਂ ਨਾ ਮਾਨਤਾਨ ਮਾੜਾ ਮੋਟਾ ਹੋ ਜਾਊਗਾ। ਪਿੰਡ ਭਗਤਪੁਰਾ ਮੋੜ, ਜ਼ਿਲ੍ਹਾ ਬਰਨਾਲਾ। ਤੇ ਇੱਕ ਖੜਾ ਕੱਟਾ, ਜੇ ਕੋਈ ਵੀਰ ਨੇ ਲੈਣਾ ਹੋਵੇ, ਉਸ ਮਹਿ ਦਾ ਆ ਗਿਆ ਕੱਟਾ। ਕੱਟਾ ਆਪਾਂ ਦਿਖਾ ਦਿੰਦੇ ਹਾਂ ਲਗਭਗ।
16 17 ਕਿਲੋ ਜੋ ਹੈ ਮੈਂ ਵੀ ਦਿਖਾ ਦਊ ਜੀ।
ਠੀਕ ਹੈ, ਸੋ ਆਹ ਦੇਖ ਸਕਦੇ ਹੋ ਬਿਲਕੁਲ ਮਾਲ। ਇਹਦਾ ਰੇਟ ਜਾਂ ਕੀ ਰੱਖਿਆ ਫਿਰ ਆਪਾਂ?
ਇਹ 13,000 ਦੀ ਲੈਣ ਦੇਣ ਦੀ ਹੈ ਜੀ ਬਸ।
ਠੀਕ ਹੈ, ਸੋ ਆਹ ਮਹਿ ਦਾ ਆ ਗਿਆ ਕੱਟਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।